ਦੇ ਲੋਕਾਂ ਨੂੰ ਕਿ ਆਓ ਆਪਾਂ ਰਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਕੇ ਦੁਬਾਰੇ ਪੰਜਾਬ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਸਰਕਾਰ ਬਣਾਈਏ 27 'ਚ, ਤਾਂ ਕਿ ਜਿਹੜੀ ਲੁੱਟਮਾਰ ਕਰ ਰਹੇ ਆ ਉਹਨਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਹਿਸਾਬ ਲਿਆ ਜਾਵੇ। ਜਿਵੇਂ ਗਰੇਵਾਲ ਸਾਹਿਬ ਨੇ ਜਿਹੜੀ ਗੱਲ ਇੱਕ ਦਿਖਾਈ ਹੈ ਨਾ ਸਿਸੋਦੀਆ ਦੀ, ਬਹੁਤ ਮਾੜੀ ਨੀਤ ਆ ਉਹਨਾਂ ਦੀ ਆਪਣੇ ਪੰਜਾਬ ਪ੍ਰਤੀ। ਦੇਖੋ ਕਿਵੇਂ ਆਪਣਾ ਭਾਈਚਾਰਕ ਜਿਹੜਾ ਵਾ ਉਹਨੂੰ ਤੋੜਨਾ ਚਾਹੁੰਦੇ ਆ, ਕਿਉਂਕਿ ਬੇਸ਼ੱਕ ਬਹੁਤ ਵਾਰੀ ਸਰਕਾਰਾਂ ਬਦਲੀਆਂ, ਚੋਣਾਂ ਹੁੰਦੀਆਂ ਰਹਿੰਦੀਆਂ, ਪਰ ਆਪਣੀ ਭਾਈਚਾਰਕ ਜਿਹੜੀ ਸਾਂਝ ਆ ਪੰਜਾਬ ਦੇ ਲੋਕਾਂ ਦੀ, ਉਹ ਇੱਕ ਦੁਨੀਆ ਦੇ ਵਿੱਚ ਮਿਸਾਲ ਆ। ਇੱਥੇ ਸਾਰੇ ਤਰ੍ਹਾਂ ਦੇ ਲੋਕ ਰਹਿੰਦੇ ਆ, ਪਰ ਇਹ ਲੋਕ ਚਾਹੁੰਦੇ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਹਿੰਦੂ ਸਿੱਖ ਨੂੰ ਲੜਾ ਕੇ, ਬਾਕੀ ਲੋਕਾਂ ਨੂੰ ਲੜਾ ਕੇ, ਕਿਸਾਨ ਨੂੰ ਦੁਕਾਨਦਾਰਾਂ ਨਾਲ ਲੜਾ ਕੇ। ਸੋ ਕਹਿਣ ਤੋਂ ਭਾਵ ਕਿ ਉਹਨਾਂ ਦੀ ਜਿਹੜੀ ਨੀਅਤ ਉਹ ਸਾਫ਼ ਆ ਕਿ ਲੜਾ ਕੇ ਆਪਾਂ ਇੱਥੇ ਵੱਡਾ ਕੋਈ ਹੋਰ, ਜਿਵੇਂ ਅੱਗੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ 14 ਚ ਇਹਨਾਂ ਨੇ ਸ਼ੁਰੂ ਕਰਾਈ ਆ। ਆਉਣ ਵਾਲੇ ਸਮੇਂ ਤੁਹਾਨੂੰ ਪਤਾ ਹੀ ਲੱਗ ਜਾਣਾ ਕਿ ਜਦੋਂ ਤੋਂ ਲੈ ਕੇ ਪਾਰਟੀ ਪੰਜਾਬ 'ਚ ਆਈ ਆ, ਉਦੋਂ ਤੋਂ ਲੈ ਕੇ ਵੱਡੀਆਂ ਘਟਨਾਵਾਂ ਬੇਅਦਬੀ ਦੀਆਂ, ਹੋਰ ਬੜੀਆਂ ਗੱਲਾਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਵੱਡੀਆਂ ਘਟਨਾਵਾਂ ਪੰਜਾਬ 'ਚ ਕਰਾ ਸਕਦੇ ਆ। ਸੋ ਆਪਾਂ ਉਹਨਾਂ ਤੋਂ ਵੀ ਸੁਚੇਤ ਰਹਿਣਾ, ਕਿਉਂਕਿ ਇਹਨਾਂ ਦੀ ਜਿਹੜੀ ਮਨਸ਼ਾ ਵਾ ਬਹੁਤ ਮਾੜੀ ਆ, ਹਰ ਤਰੀਕੇ ਨਾਲ ਮਾੜੀ ਆ। ਸੋ ਮੈਂ ਫੇਰ ਇੱਕ ਵਾਰੀ, ਤੁਸੀਂ ਬੜੇ ਲੰਬੇ ਸਮੇਂ ਤੋਂ ਆਏ ਆ, ਮੈਂ ਸਾਰੇ ਪੱਤਰਕਾਰ ਵੀਰਾਂ ਦਾ, ਸਾਰੀ ਪ੍ਰੈਸ ਦਾ ਤੇ ਸਾਰੇ ਸਾਡੇ ਲੀਡਰ ਸਾਹਿਬਾਨਾਂ ਦਾ, ਮੈਂ ਚੀਫ ਸਾਹਿਬ ਬੈਠੇ ਆ, ਪ੍ਰੇਮ ਐਡਵੋਕੇਟ ਸਾਹਿਬ ਸਾਡੇ ਗਿੱਲ ਹਲਕੇ ਦੇ ਸੇਵਾਦਾਰ ਬੈਠੇ ਆ, ਸਾਰੇ ਹੀ ਸਾਡੇ ਯੂਥ ਆਗੂ ਬੈਠੇ ਆ, ਸਾਰੇ ਜਿੰਨੇ ਵੀ ਮੈਂ ਇੱਥੇ ਆਏ ਆ, ਮੈਂ ਸਾਰਿਆਂ ਦੀ ਧੰਨਵਾਦ ਕਰਦਾ। ਇਹਨਾਂ ਸਭ ਨੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਜੀ, ਇੱਕ ਮਿੰਟ,
ਇੱਕ ਮਿੰਟ, ਕੰਟੀਨਿਊ ਹੀ ਰੱਖਿਓ।
ਇੱਕ ਮਿੰਟ।
ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਸਰਦਾਰ ਚੰਦ ਸਿੰਘ ਡੱਲਾ ਸਾਹਿਬ ਦਾ। ਕੁਝ ਜ਼ਰੂਰੀ ਮੁੱਦੇ ਜਿਹੜੇ ਰਹਿ ਗਏ ਸਨ ਸੰਬੋਧਨ ਕਰਨ ਤੋਂ, ਪਿਛਲੇ ਕੁਝ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਦਫ਼ਤਰ ਤੋਂ ਲੜੀਵਾਰ ਪ੍ਰੈਸ ਕਾਨਫਰੰਸਾਂ ਕਰਕੇ ਸਰਦਾਰ ਪਰਮਬੰਸ ਸਿੰਘ ਬੰਟੀ ਰੋਮਾਣਾ, ਜੋ ਕਿ ਸੀਨੀਅਰ ਮੀਤ ਪ੍ਰਧਾਨ ਵੀ ਨੇ ਪਾਰਟੀ ਦੇ, ਉਹਨਾਂ ਵੱਲੋਂ ਖਾਸ ਕਰਕੇ ਸਰਦਾਰ ਮਨਪ੍ਰੀਤ ਸਿੰਘ ਇਆਲੀ ਨੂੰ ਕੁਝ ਸਵਾਲ ਕੀਤੇ ਗਏ।
ਬਕਾਇਦਾ ਰਿਕਾਰਡ ਦੇ ਨਾਲ ਜਮ੍ਹਾਂਬੰਦੀਆਂ ਰਜਿਸਟਰੀਆਂ ਦਿਖਾ ਕੇ ਕਿ ਕਰੋੜਾਂ ਰੁਪਏ ਦੇ ਮੁੱਲ ਦੀ ਜ਼ਮੀਨ, ਲਗਭਗ 7.5 ਏਕੜ ਦਾ ਇੱਕ ਟੋਟਾ, 28 ਏਕੜ ਦਾ ਇੱਕ ਟੋਟਾ, ਜਿਹੜਾ 7.5 ਏਕੜ ਦਾ ਟੋਟਾ ਦਿਖਾਇਆ ਗਿਆ ਰੋਮਾਣਾ ਸਾਹਿਬ ਵੱਲੋਂ ਕਿ ਇਹ ਲੈਂਡ ਪੂਲਿੰਗ ਤੋਂ ਬਾਹਰ ਕਰ ਦਿੱਤਾ ਗਿਆ। ਮੈਂ ਫੇਰ ਗੱਲ ਇੱਥੇ ਲੈ ਕੇ ਆਉਣ ਲੱਗਿਆ ਕਿ ਦਬਾਅ, ਇਹ ਦਬਾਅ ਦੇ ਕਾਰਨ ਹੀ ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ ਕੀਤਾ ਜਾ ਰਿਹਾ ਵਾ। ਇਹ ਆਪਦੇ ਕਾਰੋਬਾਰ ਦੇ ਜਿਹੜੇ ਹਿੱਤ ਨੇ, ਕਾਰੋਬਾਰ ਦੇ ਵਿੱਚ ਵਧੇਰੇ ਮੁਨਾਫਿਆਂ ਨੂੰ ਬਚਾਉਣ ਦੇ ਲਈ ਇਹ 100-100 ਕਰੋੜ ਰੁਪਏ ਦੀ ਜਿਹੜੀ ਜ਼ਮੀਨ ਆ ਕਿ ਉਹ ਸਾਡੀ ਲੈਂਡ ਪੂਲਿੰਗ ਦੇ ਵਿੱਚ ਨਾ ਆ ਜਾਵੇ, ਇਸੇ ਕਰਕੇ ਸਰਕਾਰ ਦੇ ਦਬਾਅ ਦੇ ਵਿੱਚ ਆ ਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ਾਂ ਰਚੀਆਂ ਗਈਆਂ। ਪਰ ਇਸ ਇਲਾਕੇ ਦੇ ਕਿਸਾਨ ਵੀਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਵਰਕਰ ਉਹ ਇਹ ਸਾਰੀਆਂ ਗੱਲਾਂ ਤੋਂ ਬਹੁਤ ਚੰਗੀ ਤਰ੍ਹਾਂ ਜਾਣੂ ਆ। ਦੂਜੀ ਗੱਲ ਜਿਹੜੀ ਸਰਦਾਰ ਪਰਮਬੰਸ ਸਿੰਘ ਬੰਟੀ ਰੋਮਾਣਾ ਵੱਲੋਂ ਕੀਤੀ ਗਈ ਸੀ, ਉਹ ਜਿਹੜੀ ਅਨੰਤਾ ਐਨਕਲੇਵ ਨਾਮ ਦੀ ਇਹਨਾਂ ਦੀ ਕਲੋਨੀ ਆ, ਲਗਭਗ 28 ਏਕੜ ਦੇ ਵਿੱਚ ਜਿਹੜੀ ਕਲੋਨੀ 2020 ਤੋਂ ਡਿਵੈਲਪਮੈਂਟ ਜਿਸ ਦੀ ਸ਼ੁਰੂ ਕੀਤੀ ਗਈ, ਸਾਰਾ ਸਮੁੱਚਾ ਇਲਾਕਾ ਇਸ ਗੱਲ ਦਾ ਭਲੀ ਭਾਂਤ ਗਵਾਹ ਵਾ, ਜਾਣੂ ਆ ਕਿ ਇਸ ਕਲੋਨੀ ਦੀ 2020 ਤੋਂ ਡਿਵੈਲਪਮੈਂਟ ਸ਼ੁਰੂ ਕੀਤੀ ਗਈ ਸੀ, ਪਰ 2015 ਦੀ ਹੀ ਕਾਗਜ਼ਾਂ ਦੇ ਵਿੱਚ ਸ਼ੋਅ ਕਰ ਦਿੱਤਾ ਗਿਆ ਕਿ ਇਹ ਕਲੋਨੀ ਅਸੀਂ 2015 ਦੇ ਵਿੱਚ ਕੱਟੀ ਆ। ਉਸ ਦਾ ਮੁੱਖ ਕਾਰਨ ਸੀ ਕਿ ਰੈਵਨਿਊ ਜਿਹੜਾ ਕਿ ਸਰਕਾਰ ਨੂੰ 27-28 ਕਰੋੜ ਰੁਪਏ ਦਾ ਵਧੇਰਾ ਰੈਵਨਿਊ ਜਾਣਾ ਸੀ, ਕਿ ਸਾਨੂੰ 27-28 ਕਰੋੜ ਰੁਪਈਆ ਭਰਨਾ ਨਾ ਪਵੇ। ਕਿੱਥੇ ਇੱਕ ਕਲੋਨੀ ਲਗਭਗ 28 ਏਕੜ ਦੀ ਕਲੋਨੀ ਲਗਭਗ 30 ਕਰੋੜ ਰੁਪਈਆ ਫੀਸ ਦੇ ਕੇ ਪਾਸ ਹੋਣੀ ਸੀ, ਕਿੱਥੇ ਉਹ ਕਲੋਨੀ ਬੈਕ ਡੇਟ ਦੇ ਵਿੱਚ ਸ਼ੋਅ ਕਰਕੇ ਪੁਰਾਣੀਆਂ ਫੀਸਾਂ ਭਰ ਕੇ 3.25 ਕਰੋੜ ਰੁਪਏ ਦੇ ਵਿੱਚ ਪਾਸ ਕਰਤੀ। ਮੈਂ ਬੇਨਤੀ ਕਰੂੰਗਾ ਅਯਾਲੀ ਸਾਹਿਬ ਨੂੰ ਕਿ 7.5 ਏਕੜ ਦੀ ਜਿਹੜੀ ਕਲੋਨੀ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਉਹ ਸਪਸ਼ਟ ਕਰਨ ਜਿਹੜੀ 7.5 ਏਕੜ ਦੀ ਐਗਰੀਕਲਚਰਲ ਜ਼ਮੀਨ ਲੈਂਡ ਪੂਲਿੰਗ ਦੇ ਵਿੱਚੋਂ ਬਾਹਰ ਕੱਢੀ ਗਈ ਸੀ, ਜੋ ਕਿ ਜਮ੍ਹਾਂਬੰਦੀਆਂ ਤੇ ਵੀ ਖੇਤੀਬਾੜੀ ਰਕਬਾ ਸ਼ੋਅ ਕਰਦਾ, ਗਿਰਦਾਵਰੀਆਂ ਤੇ ਵੀ ਸ਼ੋਅ ਕਰਦਾ, ਕਿਉਂ ਕਿ ਉਹ ਜ਼ਮੀਨ ਸਰਕਾਰ ਵੱਲੋਂ ਕਿਹੜੇ ਹਿੱਤਾਂ ਕਾਰਨ ਤੁਹਾਡੀ ਲੈਂਡ ਪੂਲਿੰਗ ਤੋਂ ਬਾਹਰ ਕੀਤੀ ਗਈ। ਮੈਂ ਅੰਤ ਵਿੱਚ ਆਪਦੇ ਵੱਲੋਂ ਪ੍ਰੈਸ ਦਾ ਧੰਨਵਾਦ ਕਰਦਾ। ਅਖੀਰ ਦੇ ਵਿੱਚ 2-2 ਮਿੰਟ ਦਾ ਸਮਾਂ ਸਰਦਾਰ ਪ੍ਰੇਮ ਸਿੰਘ ਹਰਨਾਮਪੁਰਾ, ਜੋ ਕਿ ਹਲਕਾ ਗਿੱਲ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਨੁਮਾਇੰਦਗੀ ਕਰ ਰਹੇ, ਉਸ ਤੋਂ ਬਾਅਦ ਚੀਫ ਸਾਹਿਬ ਸੁਖਪਾਲ ਸਿੰਘ ਸੇਖੋਂ ਤੁਹਾਡੇ ਨਾਲ ਕੁਝ ਗੱਲਾਂ ਕਰਨਗੇ। ਧੰਨਵਾਦ ਜੀ।
Core committee member Sardar S R Kaler Sahib, Shiromani committee member Sardar Gurcharan Singh Grewal ji, ਸਾਡੇ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਸਰਦਾਰ ਚੰਦ ਸਿੰਘ ਡੱਲਾ ਜੀ, ਹਲਕਾ ਦਾਖਾ ਤੋਂ ਜਸਕਰਨ ਸਿੰਘ ਦਿਓਲ ਜੀ ਤੇ ਪ੍ਰੈਸ ਦੇ ਵੀਰੋ, ਸਾਡੇ ਇਲਾਕਿਆਂ ਤੋਂ ਆਏ ਹੋਏ ਭੈਣੋ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਨੀਆਂ ਨੇ। ਨੰਬਰ 1 ਤਾਂ ਸਭ ਤੋਂ ਪਹਿਲਾਂ ਮੈਂ ਸਾਡੇ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਦਾ, ਸਾਡੇ ਲੀਡਰ ਸਾਹਿਬਾਨ ਦਾ ਤੇ ਖਾਸ ਕਰਕੇ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰਦਾ, ਕਿਉਂਕਿ ਸਭ ਤੋਂ ਪਹਿਲਾਂ ਜੇ ਸਟੈਂਡ ਲਿਆ ਤਾਂ ਬਾਦਲ ਸਾਹਿਬ ਨੇ ਲਿਆ। ਮੇਰੇ ਹਲਕੇ ਦੇ, ਗਿੱਲ ਹਲਕੇ ਦੇ ਵੀ 14 ਪਿੰਡਾਂ ਦੀ ਜ਼ਮੀਨ ਇਸ ਲੈਂਡ ਪੂਲਿੰਗ ਦੇ ਵਿੱਚ ਆਉਂਦੀ ਸੀਗੀ। ਬਹੁਤ ਗੱਲਾਂ ਹੋ ਗਈਆਂ, ਲੇਕਿਨ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀਗੀ, ਦਿੱਲੀ ਦੇ ਲੁਟੇਰਿਆਂ ਨੇ ਤੇ ਪੰਜਾਬ ਸਰਕਾਰ ਨੇ ਮਿਲ ਕੇ ਉਹ ਇਹੀ ਜਿਹੀ ਪਾਲਿਸੀ ਤਿਆਰ ਕੀਤੀ। ਇਹਨਾਂ ਨੇ ਸੋਚਿਆ ਵੀ ਜਦੋਂ ਕਿਸਾਨ ਨੇ, ਜਿਹੜੇ ਪੰਜਾਬ ਦੇ ਜ਼ਿਮੀਂਦਾਰ ਨੇ, ਇਹ ਜਦੋਂ ਝੋਨਾ ਬੀਜ ਲੈਂਦੇ ਨੇ ਜਾਂ ਕਣਕ ਬੀਜ ਲੈਂਦੇ ਨੇ, ਉਸ ਤੋਂ ਬਾਅਦ ਇਹ 3 ਮਹੀਨੇ ਝੋਨਾ ਬੀਜਣ ਤੋਂ ਬਾਅਦ ਵਿਹਲੇ ਹੁੰਦੇ ਨੇ ਤੇ 3 ਮਹੀਨੇ ਕਣਕ ਬੀਜਣ ਤੋਂ ਬਾਅਦ ਵਿਹਲੇ ਹੁੰਦੇ ਨੇ। ਤੇ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਤੋਂ ਜਿੰਨਾ ਮਰਜ਼ੀ ਐਜੀਟੇਸ਼ਨ ਕਰਾ ਲਓ, ਚਾਹੇ ਇਹਨਾਂ ਨੂੰ 2-2 ਮਹੀਨੇ ਘਰ ਨਾ ਜਾਣ ਦਿਓ, ਇਹ ਐਜੀਟੇਸ਼ਨ ਕਰਦੇ ਨੇ ਤੇ ਸਮੁੱਚੇ ਇੰਡੀਆ ਦੀ ਇਹ ਅਗਵਾਈ ਕਰਦੇ ਨੇ ਐਜੀਟੇਸ਼ਨ ਕਰਕੇ। ਇਸ ਕਰਕੇ ਇਹਨਾਂ ਦੀ ਇਹ ਪਾਲਿਸੀ ਸੀਗੀ। ਦੇਖੋ, ਇੱਕ ਕਿੱਲੇ ਦੇ ਵਿੱਚੋਂ ਜਿਹੜਾ ਜ਼ਿਮੀਂਦਾਰ ਦਾ ਇੱਕ ਕਿੱਲਾ, ਉਹਦੇ ਵਿੱਚੋਂ ਸਾਨੂੰ 1200 ਗਜ ਵਾਪਸ ਕਰਨੀ ਸੀਗੀ। 1200 ਗਜ ਵਾਪਸ ਕਰਕੇ ਇਹਦਾ ਮਤਲਬ ਤਾਂ ਇਹ ਹੋਇਆ ਵੀ ਅਸੀਂ ਜੇ ਉਹਦਾ ਰੇਟ ਫਰਜ਼ ਕਰ ਲਓ 10-15 ਸਾਲਾਂ ਬਾਅਦ 10 ਗੁਣਾ ਵੱਧ ਵੀ ਜਾਂਦਾ, ਤਾਂ ਵੀ ਜ਼ਿਮੀਂਦਾਰ ਦੇ ਇੱਕ ਕਿੱਲੇ ਦੇ ਪੈਸੇ ਵਾਪਸ ਨਹੀਂ ਹੋ ਰਹੇ। ਇਹਨਾਂ ਦੀ ਪਾਲਿਸੀ ਇਹ ਸੀਗੀ ਵੀ ਜ਼ਿਮੀਂਦਾਰ ਦੇ ਪੱਲੇ ਕੱਖ ਨਹੀਂ ਪੈਣਾ, ਕਿਸਾਨ ਦੇ ਪੱਲੇ ਕੱਖ ਨਹੀਂ ਪੈਣਾ, ਇਹਨਾਂ ਨੂੰ ਟਿਫਨ ਫੜਾਓ ਹੱਥ ਦੇ ਵਿੱਚ, ਕਿਉਂਕਿ ਜ਼ਿਮੀਂਦਾਰਾਂ ਨੇ ਆਪਣੇ ਬੱਚੇ ਤਾਂ ਪਾਲਣੇ ਹੀ ਸੀ, ਕਿਸਾਨਾਂ ਨੇ ਬੱਚੇ ਪਾਲਣੇ ਸੀਗੇ, ਵੀ ਇਹ ਟਿਫਨ ਫੜਨਗੇ, ਜਾਂ ਤਾਂ ਮਜ਼ਦੂਰੀਆਂ ਕਰਨਗੇ, ਦਿਹਾੜੀ ਜੋਤਾ ਕਰਨਗੇ ਜਾਂ ਫੈਕਟਰੀਆਂ 'ਚ ਕੰਮ ਕਰਨਗੇ, ਇਹਨਾਂ ਨੂੰ ਅਸੀਂ ਐਜੀਟੇਸ਼ਨ ਕਰਨ ਜੋਗੇ ਛੱਡੀਏ ਹੀ ਨਾ। ਨੰਬਰ 2, ਜਿਹੜਾ ਨਵਾਂ ਅਕਾਲੀ ਦਲ ਬਣਿਆ, ਉਹ ਹਰ ਸਟੇਜ ਤੋਂ ਇਹ ਗੱਲ ਕਹਿ ਰਹੇ ਨੇ ਵੀ ਅਸੀਂ ਇਹਨਾਂ ਦੇ ਚੋਣ ਨਿਸ਼ਾਨ ਤੇ ਕਬਜ਼ਾ ਕਰ ਲਾਂਗੇ, ਅਸੀਂ ਇਹਨਾਂ ਦੇ ਦਫ਼ਤਰ ਤੇ ਕਬਜ਼ਾ ਕਰ ਲਾਂਗੇ। ਮੈਂ ਵਕੀਲ ਹੋਣ ਦੇ ਨਾਤੇ ਮੈਂ ਤੁਹਾਨੂੰ ਪੁਆਇੰਟ ਦੱਸਦਾ ਵੀ ਪਹਿਲੀ ਗੱਲ ਤਾਂ ਇਹਨਾਂ ਦੇ ਵਿੱਚੋਂ ਕੋਈ ਸਾਡੇ ਅਕਾਲੀ ਦਲ ਦਾ ਮੈਂਬਰ ਹੀ ਹੈ ਨਹੀਂ। ਨੰਬਰ 2, ਸਾਡੇ ਅਕਾਲੀ ਦਲ ਦੀ ਭਰਤੀ ਕਰਨ ਲਈ ਸਾਡੀ ਸਮੁੱਚੀ ਲੀਡਰਸ਼ਿਪ ਇਹਨਾਂ ਨੂੰ ਬਾਰ-ਬਾਰ ਕਹਿੰਦੀ ਰਹੀ ਵੀ ਆਓ ਤੁਸੀਂ ਕਾਪੀਆਂ ਲਓ, ਕਾਪੀਆਂ ਭਰੋ, ਸਾਡੇ ਮੁਕਾਬਲੇ ਦੇ ਵਿੱਚ, ਸਾਡੇ ਪ੍ਰਧਾਨ ਸਾਹਿਬ ਦੇ ਮੁਕਾਬਲੇ ਦੇ ਵਿੱਚ ਆਪਣਾ ਬੰਦਾ ਖੜ੍ਹਾ ਕਰੋ, ਫਿਰ ਦੇਖਣਾ ਸੀ ਵੀ ਵੜੇਵੇਂ ਖਾਣੀ ਕਿਹੜੀ ਨਿੱਤਰਦੀ ਆ। ਸਭ ਤੋਂ ਪਹਿਲੀ ਗੱਲ ਇਹ ਆ ਵੀ ਸਾਡੇ ਅਕਾਲੀ ਦਲ ਦੀ ਭਰਤੀ, ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕਰਦੇ ਨੇ, 27 ਲੱਖ ਦੀ ਭਰਤੀ ਹੋਈ ਆ ਤੇ ਇਹ ਆਪਣੇ ਮੂੰਹੋਂ 15 ਲੱਖ ਕਹਿੰਦੇ ਨੇ, ਲੇਕਿਨ ਅਸੀਂ ਨਹੀਂ ਮੰਨਦੇ, ਅਸੀਂ ਤਾਂ ਇਸ ਤੋਂ ਬਹੁਤ ਘੱਟ ਮੰਨਦੇ ਹਾਂ ਇਹਨਾਂ ਦੀ ਭਰਤੀ। ਨੰਬਰ 2, ਸਾਡੇ ਸੰਵਿਧਾਨ ਦੇ ਵਿੱਚ ਇਹ ਲਿਖਿਆ ਹੋਇਆ ਵੀ ਜੇ ਕਿਸੇ ਨੇ ਮੈਂਬਰ ਬਣਨਾ, ਉਹਨੂੰ 10 ਰੁਪਏ ਜਮ੍ਹਾਂ ਕਰਾਉਣੇ ਪੈਣਗੇ ਰਸੀਦ ਕਟਾਉਣ ਤੋਂ ਪਹਿਲਾਂ। ਤੋ ਇਹਨਾਂ ਨੇ ਤਾਂ ਇਹ ਵੀ ਨਹੀਂ ਮੰਨੀ ਗੱਲ, ਇਹਨਾਂ ਨੇ ਸਿਰਫ 1 ਰੁਪਈਆ ਰੱਖਿਆ, ਉਹ ਵੀ ਨਹੀਂ ਜਮ੍ਹਾਂ ਕਰਾਇਆ। ਸਾਡੀ ਜਿੰਨੀ 27 ਲੱਖ ਦੀ ਭਰਤੀ ਹੋਈ ਆ ਨਾ, 10 ਰੁਪਈਏ ਦੇ ਨਾਲ ਉਹ ਸਾਰੇ ਰੁਪਈਏ ਨੇ ਜਿਹੜੇ ਅਕਾਲੀ ਦਲ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਹੋਏ ਨੇ। ਜਿਹੜਾ ਸਾਰਾ ਰਿਕਾਰਡ ਆ, ਉਹ ਇਲੈਕਸ਼ਨ ਕਮਿਸ਼ਨ ਨੂੰ ਸਬਮਿਟ ਕਰ ਦਿੱਤਾ ਗਿਆ। ਇਸ ਕਰਕੇ ਇਹ ਨਾ ਤਾਂ ਸਾਡੇ ਪਾਰਟੀ ਦਾ ਚੋਣ ਨਿਸ਼ਾਨ ਵਰਤ ਸਕਦੇ ਨੇ, ਨਾ ਸਾਡੇ ਪਾਰਟੀ ਦਾ ਨਾਂ ਵਰਤ ਸਕਦੇ ਨੇ, ਨਾ ਸਾਡੇ ਪਾਰਟੀ ਦੇ ਦਫ਼ਤਰ ਦਾ ਵਰਤ ਸਕਦੇ ਆ। ਇਹ ਕੋਰਟ 'ਚ ਵੀ ਨਹੀਂ ਜਾ ਸਕਦੇ। ਇਹ ਕਹਿਣ ਦੀਆਂ ਗੱਲਾਂ ਨੇ, ਕੋਰਟ ਦੇ ਵਿੱਚ ਵੀ ਨਹੀਂ ਜਾ ਸਕਦੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰ ਫੇਰ ਜਿੱਥੇ ਸਮੁੱਚੇ ਕਿਸਾਨ ਵੀਰਾਂ ਦਾ, ਸਮੁੱਚੇ ਪੰਜਾਬੀਆਂ ਦਾ ਧੰਨਵਾਦ ਕਰਦਾ, ਉੱਥੇ ਮੈਂ ਆਪਣੀ ਸਮੁੱਚੀ ਲੀਡਰਸ਼ਿਪ ਦਾ ਤੇ ਖਾਸ ਕਰਕੇ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਨਾਅਰਾ ਦਿੱਤਾ ਵੀ ਅਸੀਂ 1 ਇੰਚ ਜ਼ਮੀਨ ਵੀ ਜਿਹੜੀ ਆ ਅਕਵਾਇਰ ਨਹੀਂ ਹੋਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸੀਨੀਅਰ ਅਕਾਲੀ ਲੀਡਰਸ਼ਿਪ ਅਤੇ ਪ੍ਰੈਸ ਤੋਂ ਆਏ ਸਾਰੇ ਹੀ ਪ੍ਰੈਸ ਦੇ ਨੁਮਾਇੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਈ ਵਾਰੀ ਸੋਚਦੇ ਹਾਂ ਵੀ ਕਿਸਾਨ ਉੱਜੜ ਰਿਹਾ ਸੀ। ਇਹ ਕਿਸਾਨ ਨਹੀਂ ਸੀ ਉੱਜੜ ਰਿਹਾ, ਸਮੁੱਚਾ ਇੱਥੋਂ ਭਾਈਚਾਰਾ ਉੱਜੜ ਰਿਹਾ ਸੀਗਾ। ਮੈਂ ਬਹੁਤ ਸਾਰੀਆਂ ਗੱਲਾਂ ਪਹਿਲਾਂ ਜਿਹੜੇ ਪਾਕਿਸਤਾਨ ਤੋਂ ਆਏ ਜਾਂ ਬਾਪੂ ਜੀ ਉਹਨਾਂ ਤੋਂ ਸੁਣੀਆਂ ਸੀ ਵੀ ਜਿਹੜੇ ਇੱਥੋਂ ਲੋਕ ਉੱਜੜ ਕੇ ਗਏ ਨੇ, ਵੀ ਉਹਨਾਂ ਦੇ ਹਾਲਾਤ ਕੀ ਸੀ। ਅੱਜ ਪੰਜਾਬ ਦੇ ਉਹ ਹਾਲਾਤ ਇਸ ਆਪ ਸਰਕਾਰ ਨੇ ਬਣਾਤੇ ਸੀ ਕਿ ਵੀ ਇੱਕ ਆਜ਼ਾਦ ਹੋਇਆਂ ਨੂੰ ਵੀ ਉੱਥੋਂ ਉੱਜੜਨਾ ਪੈ ਰਿਹਾ ਸੀ, ਤੇ ਉੱਜੜਨਾ ਵੀ ਕਿੰਨੇ ਕੁ ਲੋਕਾਂ ਨੂੰ ਪੈ ਰਿਹਾ ਸੀ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਲਾਇਆ ਜਾ ਸਕਦਾ। ਉਹਦਾ ਜਦੋਂ ਕਿਤੇ ਹਿਸਾਬ ਕਿਤਾਬ ਲਾਉਂਦੇ ਹਾਂ ਤਾਂ ਲੱਖਾਂ ਲੋਕ ਇੱਥੋਂ ਜਿਹੜੇ ਉਹਨਾਂ ਨੇ ਉੱਜੜਨਾ ਸੀ ਤੇ ਉਹਨਾਂ ਦਾ ਵਸੇਵਾ ਵੀ ਕਿਤੇ ਨਹੀਂ ਸੀਗਾ ਅੱਗੇ ਜਾ ਕੇ, ਵੀ ਉਹਨਾਂ ਨੇ ਜਾਣਾ ਕਿੱਥੇ ਆ। ਤੇ ਦੂਸਰੀ ਗੱਲ, ਜਿਹੜੀ ਜ਼ਮੀਨ ਇਹਨਾਂ ਨੇ ਲੈਣੀ ਸੀ, ਕੌਡੀਆਂ ਦੇ ਭਾਅ ਲੈਣੀ ਸੀਗੀ ਲੋਕਾਂ ਤੋਂ, ਕਿਉਂਕਿ ਲੋਕਾਂ ਤੋਂ ਲੈ ਲੈਣੀ ਸੀ, ਪੈਸਾ ਕੋਈ ਨਹੀਂ ਸੀ ਦੇਣਾ, ਤੇ ਬਿਲਡਰਾਂ ਤੋਂ ਪੈਸੇ ਇਹਨਾਂ ਨੇ ਇਕੱਠੇ ਕਰ ਲੈਣੇ ਸੀਗੇ, ਜਿਹੜਾ ਕਿ ਬਹੁਤ ਵੱਡੀ ਰਕਮ ਬਣ ਜਾਣੀ ਸੀ। ਜੇ ਕਰੋੜ ਰੁਪਈਆ ਵੀ ਏਕੜ ਦਾ ਲੈਂਦੇ ਤਾਂ 65,000 ਕਰੋੜ ਰੁਪਈਆ ਬਣਦਾ ਸੀ। ਤੇ ਉਹ ਜ਼ਮੀਨ ਕਿਸੇ ਤੋਂ ਨਹੀਂ ਸੀ ਲੈਣੀ, ਉਹਨਾਂ ਤੋਂ ਪੈਸੇ ਇਕੱਠੇ ਕਰ ਲੈਣੇ ਸੀ। ਤੇ ਜਦੋਂ ਸਾਡੀ ਜ਼ਮੀਨ ਲੈ ਲੈਣੀ ਸੀ, ਇਹ ਲੈਣੀ ਕਿਸੇ ਨੇ ਨਹੀਂ ਸੀ ਪਲਾਟ, ਕਿਉਂਕਿ ਸਾਡੇ ਤਾਂ ਲੋਕਾਂ ਕੋਲੇ 2 ਲੱਖ ਨੂੰ ਵਿਸਵਾ ਲੈਣ ਦੇ ਪੈਸੇ ਨਹੀਂ ਗੇ, 2.5-3 ਲੱਖ ਤੱਕ ਅਗਲਾ ਵਿਸਵਾ ਪਿੰਡ 'ਚ ਰੇਟ ਹੁੰਦਾ, ਉਹ ਨਹੀਂ ਕਿਸੇ ਗਰੀਬ ਬੰਦੇ ਤੋਂ ਲੈ ਹੁੰਦਾ। ਤੇ ਇਹਨਾਂ ਨੇ ਕੀ ਕਰਨਾ ਸੀ, ਉਹ ਜ਼ਮੀਨ ਜਦੋਂ ਸਾਡੇ ਤੋਂ ਲੈ ਲੈਣੀ ਸੀ, ਉਹ ਡਿਵੈਲਪ ਨਹੀਂ ਸੀ ਹੋਣੀ। ਉਹ ਡਿਵੈਲਪ ਨਾ ਹੋਣ ਕਰਕੇ ਜਿਹੜੇ ਅਸੀਂ ਜ਼ਿਮੀਂਦਾਰ ਲੋਕ ਸੀਗੇ, ਅਸੀਂ ਕੀ ਕਰਨਾ ਸੀ, ਇਹਨਾਂ ਨੂੰ ਕਹਿਣਾ ਸੀ ਵੀ ਜਿਹੜੇ ਭਾਅ 3-4 ਸਾਲਾਂ ਜਦੋਂ ਅਸੀਂ ਭੁੱਖੇ ਮਰਨਾ ਸੀਗਾ, ਅਸੀਂ 4-5 ਸਾਲਾਂ ਬਾਅਦ ਇਹ ਕਹਿਣਾ ਸੀ ਵੀ ਜਿਹੜੇ ਭਾਅ ਮਰਜ਼ੀ ਜ਼ਮੀਨ ਲੈ ਲਓ, ਜਿਹੜੀ ਅੱਜ 10-12 ਕਰੋੜ ਰੁਪਏ ਦਾ ਏਕੜ ਸੀ, ਜਿਹੜਾ ਲੋਕਾਂ ਨੇ ਵੇਚਿਆ ਨਹੀਂ ਵੀ ਅਸੀਂ ਖੇਤੀ ਕਰਨੀ ਆ। ਸਾਡੇ ਪਿੰਡਾਂ ਵਿੱਚ ਲੋਕਾਂ ਨੇ ਵੇਚਿਆ ਨਹੀਂ ਵੀ ਅਸੀਂ ਖੇਤੀ ਕਰਨੀ ਆ। ਖੇਤੀ ਇੱਕ ਸਾਡਾ ਕਿੱਤਾ ਵਾ, ਜਿਹਤੋਂ ਸਾਰਾ ਪੰਜਾਬ, ਸਾਰਾ ਇੰਡੀਆ ਪਲਦਾ ਵਾ। ਤੇ ਪਰ ਇਹਨਾਂ ਨੇ ਕੀ ਕੀਤਾ, ਉਹਦਾ ਜਦੋਂ ਅਸੀਂ ਜਾਣਾ ਸੀ, ਅਸੀਂ ਇਹਨਾਂ ਨੂੰ ਕਹਿਣਾ ਸੀ, ਜਿਹੜੇ ਬਿਲਡਰ ਹੋਣੇ ਸੀ, ਵੀ ਜਿਹੜੇ ਮਰਜ਼ੀ ਭਾਅ ਲੈ ਲਾ, ਵੀ ਸਾਡੇ ਤਾਂ ਹੁਣ ਜਵਾਕ ਭੁੱਖੇ ਮਰਦੇ ਆ। ਹੋ ਸਕਦਾ ਸਾਡੀ 50-60 ਲੱਖ ਨੂੰ ਨਾ ਲੈਂਦੇ, ਤੇ ਜਿਹੜੇ ਇੱਥੋਂ ਭਾਈਚਾਰਾ ਉੱਜੜਨਾ ਸੀ, ਦੁਕਾਨਾਂ ਉੱਜੜਨੀਆਂ ਸੀ, ਛੋਟੇ ਛੋਟੇ ਯੂਨਿਟ, ਜਿਹੜੇ ਕੰਮ ਵਾਲੇ ਯੂਨਿਟ ਉੱਜੜ ਜਾਣੇ ਸੀਗੇ ਇੱਥੋਂ ਸਾਰੇ ਆ। ਜਿਹੜਾ ਭਾਈਚਾਰਾ, ਜ਼ਿਮੀਂਦਾਰ ਭਾਈਚਾਰਾ, ਜਿਹੜਾ ਮਜ਼ਦੂਰ ਭਾਈਚਾਰਾ।